ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਪੈਕ ਲੈ ਕੇ ਆਈ ਹਾਂ ਕਿ ਜਿਵੇਂ ਮੌਸਮ ਥੋੜਾ ਚੇਂਜ ਹੋ ਰਿਹਾ ਤੇ ਫੇਸ ਦੇ ਉੱਪਰ ਬਹੁਤ ਹੀ ਡਰਾਈਨੈਸ, ਜਿਵੇਂ ਖੁਰਦਰਾਪਨ ਆ ਜਾਂਦਾ ਨਾ ਨੋਜ਼ ਦੇ ਆਸ-ਪਾਸ ਜਾਂ ਲਿਪਸ ਦੇ ਆਸ-ਪਾਸ, ਕਾਲਾਪਨ ਬਹੁਤ ਆ ਰਿਹਾ। ਇਹਦੇ ਲਈ ਅੱਜ ਮੈਂ ਪੈਕ ਲੈ ਕੇ ਆਈ ਹਾਂ ਜੋ ਤੁਹਾਡੀ ਸਕਿਨ ਨੂੰ ਬਹੁਤ ਹੀ ਸੌਫਟ ਤੇ ਸ਼ਾਈਨ ਤੇ ਗਲੋਇੰਗ ਬਣਾ ਕੇ ਰੱਖੇਗਾ। ਇਸ ਦੇ ਲਈ ਸਾਨੂੰ ਪਹਿਲੀ ਚੀਜ਼ ਚਾਹੀਦੀ ਹੈ ਜੀ, ਆ ਦੇਖੋ ਮਲਾਈ। ਅਸੀਂ ਲੈ ਲੈਣੀ ਹੈ ਮਲਾਈ, ਤਾਜ਼ਾ ਮਲਾਈ ਹੈ। ਤੁਸੀਂ ਤਾਜ਼ਾ ਮਲਾਈ ਲੈਣੀ ਹੈਗੀ, ਤੁਸੀਂ ਪਹਿਲਾਂ ਦੀ ਪਈ ਹੋਈ ਮਲਾਈ ਨਹੀਂ ਲੈਣੀ ਹੈਗੀ। ਜਿਵੇਂ ਅੱਜ ਕੱਲ੍ਹ ਅਸੀਂ ਸਾਰੇ ਰੱਖ ਲੈਂਦੇ ਹਾਂ ਕਿ 3-4 ਦਿਨ ਦੀ ਮਲਾਈ ਇਕੱਠੀ ਕਰਕੇ ਫਿਰ ਹੀ ਅਸੀਂ ਜਿਵੇਂ ਘਿਓ ਵਗੈਰਾ ਬਣਾਉਂਦੇ ਹਾਂ, ਤੇ ਤੁਸੀਂ ਤਾਜ਼ਾ ਮਲਾਈ ਲੈਣੀ ਹੈਗੀ। ਮੈਂ ਤਾਜ਼ਾ ਮਲਾਈ ਲਈ ਹੈਗੀ ਆ। ਮੈਂ ਇਹਦੇ ਵਿੱਚ ਹੋਰ ਕਿਹੜੀ ਕਿਹੜੀ ਚੀਜ਼ ਐਡ ਕਰਨੀ ਹੈ ਤੁਸੀਂ ਦੇਖਣਾ, ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਡੇਲੀ ਮੇਰੀ ਵੀਡੀਓ 9 ਵਜੇ ਆਉਂਦੀ ਹੈ, ਤੁਸੀਂ ਸਾਰੇ ਜਾਣੇ ਦੇਖਿਆ ਕਰੋ, ਫੁੱਲ ਵੀਡੀਓ ਦੇਖਿਆ ਕਰੋ ਜੀ, ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿਹੜੀ ਕਿਹੜੀ ਚੀਜ਼ ਮੈਂ ਇਹਦੇ ਵਿੱਚ ਐਡ ਕਰਨੀ ਹੈ ਹੋਰ, ਤੇ ਕਿਵੇਂ ਅਸੀਂ ਉਤਾਰਨਾ ਆ ਪੈਕ ਨੂੰ ਤੇ ਕਿਵੇਂ ਲਗਾਉਣਾ। ਤੇ ਉਤਾਰਨ ਦਾ ਵੀ ਤਰੀਕਾ ਥੋੜਾ ਅਲੱਗ ਹੁੰਦਾ ਆ। ਕੋਈ ਹੁੰਦਾ ਹੈ ਪੈਕ ਜਿਹੜਾ ਅਸੀਂ ਡਾਇਰੈਕਟ ਉਤਾਰ ਦਿੰਨੇ ਆ, ਕੋਈ ਹੁੰਦਾ ਹੈ ਥੋੜਾ ਅਸੀਂ ਮਸਾਜ ਕਰਕੇ ਉਤਾਰਨਾ ਹੁੰਦਾ ਆ। ਤੁਸੀਂ ਫੁੱਲ ਵੀਡੀਓ ਦੇਖਿਆ ਕਰੋ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਮਲਾਈ ਵਿੱਚ ਹੋਰ ਕਿਹੜੀ ਕਿਹੜੀ ਚੀਜ਼ ਐਡ ਕਰਾਂਗੇ ਜਿਸ ਦੇ ਨਾਲ ਸਾਡੇ ਫੇਸ ਦੇ ਉੱਪਰ ਗਲੋ ਤੇ ਨਿਖਾਰ ਵੀ ਬਹੁਤ ਹੀ ਜ਼ਿਆਦਾ, ਤੇ ਜੋ ਡਰਾਈਨੈਸ ਆ ਰਹੀ ਹੈ, ਕਾਲਾਪਨ ਆ ਰਿਹਾ, ਉਹ ਵੀ ਦੂਰ ਹੋ ਜਾਏਗਾ। ਇਹਦੇ ਨਾਲ ਤੁਹਾਡੇ ਫੇਸ ਦੇ ਉੱਪਰ ਰਿੰਕਲ ਵੀ ਆਏ ਹੋਏ ਨੇ, ਰਿੰਕਲ ਵੀ ਠੀਕ ਹੋਣਗੇ ਜੀ। ਸਕਿਨ ਵੀ ਤੁਹਾਡੀ ਲੂਜ਼ ਹੈ, ਉਹ ਵੀ ਟਾਈਟ ਹੋਵੇਗੀ। ਤੁਸੀਂ ਆਪ ਖੁਦ ਦੇਖਣਾ ਕਿ ਕਿਹੜੀ ਕਿਹੜੀ ਚੀਜ਼ ਮੈਂ ਐਡ ਕਰ ਰਹੀ ਹਾਂ। ਆਜੋ ਹੁਣ ਅਸੀਂ ਪੈਕ ਬਣਾਉਂਦੇ ਹਾਂ। ਤੁਸੀਂ ਬੋਲ ਲੈ ਲੈਣਾ, ਕਲੀਨ ਹੋਣਾ ਚਾਹੀਦਾ ਹੈ ਜੀ, ਬੋਲ ਨੂੰ ਕਲੀਨ ਹੋਣਾ ਚਾਹੀਦਾ, ਤੁਹਾਡਾ ਫੇਸ ਵੀ ਕਲੀਨ ਹੋਣਾ ਚਾਹੀਦਾ ਆ, ਤੁਹਾਡੇ ਹੈਂਡ ਵੀ ਕਲੀਨ ਹੋਣੇ ਚਾਹੀਦੇ। ਜਦੋਂ ਤੁਸੀਂ ਕੋਈ ਪੈਕ ਬਣਾਉਣੇ ਵਾਸਤੇ ਬੈਠਦੇ ਹੋ ਨਾ, ਤੁਸੀਂ ਪਹਿਲਾਂ ਆਪਣੇ ਹੱਥਾਂ ਨੂੰ, ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਿਆ ਕਰੋ, ਤਾਂ ਜੋ ਤੁਸੀਂ ਪੈਕ ਲਗਾਓ ਤਾਂ ਰਿਜ਼ਲਟ ਵਧੀਆ ਆਵੇ। ਜੇ ਤੁਹਾਡਾ ਫੇਸ ਨਹੀਂ ਕਲੀਨ ਤਾਂ ਰਿਜ਼ਲਟ ਵੀ ਵਧੀਆ ਨਹੀਂ ਆਏਗਾ। ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ। ਮੇਕਅਪ ਨੂੰ ਉਤਾਰ ਕੇ ਚੰਗੀ ਤਰ੍ਹਾਂ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਬੋਲਿਆ ਕਿ ਤੁਸੀਂ ਕੋਕੋਨਟ ਆਇਲ ਨਾਲ ਆਪਣਾ ਮੇਕਅਪ ਉਤਾਰ ਸਕਦੇ ਜੀ, ਠੀਕ ਹੈ ਜੀ। ਫਿਰ ਹੀ ਤੁਸੀਂ ਫੇਸ ਵਾਸ਼ ਕਰਨਾ ਤੇ ਕੱਚੇ ਦੁੱਧ ਨਾਲ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ। ਓਪਨ ਪੋਰਸ ਬਿਲਕੁਲ ਕਲੀਨ ਹੋ ਜਾਂਦੇ ਆ। ਜੋ ਵੀ ਡਸਟ ਵਗੈਰਾ ਤੁਹਾਡੇ ਫੇਸ ਦੇ ਵਿੱਚ, ਗੰਦਗੀ ਵਗੈਰਾ ਓਪਨ ਪੋਰਸ ਦੇ ਵਿੱਚ ਆ ਜਾਂਦੀ ਹੈ ਨਾ, ਉਹ ਕਲੀਨ ਹੋ ਜਾਂਦੀ ਆ। ਆਜੋ ਹੁਣ ਅਸੀਂ ਪੈਕ ਤਿਆਰ ਕਰੀਏ। ਪਹਿਲਾਂ ਅਸੀਂ ਪਾਵਾਂਗੇ ਜੀ ਮਲਾਈ, ਤਾਜ਼ਾ ਮਲਾਈ ਲੈਣੀ ਹੈਗੀ। ਥੋੜੀ ਪਹਿਲਾਂ ਪਾ ਕੇ ਦੇਖ ਲਿਓ, ਪੈਕ ਬਣ ਜਾਂਦਾ ਤਾਂ ਠੀਕ ਹੈ। ਇਹਦੇ ਵਿੱਚ ਐਡ ਕਰਾਂਗੇ ਕੌਫੀ, ਜੋ ਤੁਹਾਡੀ ਸਕਿਨ ਨੂੰ ਬਹੁਤ ਹੀ ਵਾਈਟ ਕਰਦੀ ਹੈ, ਸਕਰਬ ਵੀ ਕਰੇਗੀ, ਓਪਨ ਪੋਰਸ ਦੇ ਵਿੱਚ ਜੋ ਵੀ ਗੰਦਗੀ ਵਗੈਰਾ ਉਸ ਨੂੰ ਨਿਕਾਲ ਦੇਵੇਗੀ। ਫਿਰ ਅਸੀਂ ਐਡ ਕਰਾਂਗੇ ਜੀ ਬੇਸਨ, ਗ੍ਰਾਮ ਫਲਾਰ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰੋ ਚੰਗੀ ਤਰ੍ਹਾਂ।
ਅਸੀਂ ਮਲਾਈ ਥੋੜ੍ਹੀ ਹੋਰ ਐਡ ਕਰਾਂਗੇ, ਬਹੁਤਾ ਲਿਕਵਿਡ ਨਹੀਂ ਬਣਾਉਣਾ ਹੈਗਾ। ਕੋਈ ਵੀ ਚੀਜ਼ ਬਣਾਉਂਦੇ ਜੇ ਤੁਸੀਂ, ਜਿਵੇਂ ਰੋ ਮਿਲਕ ਪਾਉਂਦੇ ਜਾਂ ਤੁਸੀਂ ਦਹੀਂ ਪਾਉਂਦੇ ਜੇ, ਤਾਂ ਤੁਸੀਂ ਥੋੜ੍ਹਾ ਥੋੜ੍ਹਾ ਪਹਿਲਾਂ ਐਡ ਕਰਿਆ ਕਰੋ। ਬਹੁਤ ਹੀ ਸ਼ਾਈਨ ਆਵੇਗੀ, ਸੌਫਟ ਹੋ ਜਾਣੀ ਤੁਹਾਡੀ ਸਕਿਨ ਮਲਾਈ ਦੇ ਨਾਲ। ਕੌਫੀ ਨੇ ਤੁਹਾਡੀ ਰੰਗਤ ਨੂੰ ਨਿਖਾਰ ਦੇਣਾ, ਗਲੋ ਬਹੁਤ ਹੀ ਕੌਫੀ ਨਾਲ ਆਵੇਗਾ। ਜੋ ਵੀ ਦਾਗ ਧੱਬੇ ਨੇ, ਬੇਸਨ ਨੇ ਬਿਲਕੁਲ ਕਲੀਨ ਕਰ ਦੇਣੇ ਤੁਹਾਡੇ ਫੇਸ ਦੇ ਉੱਪਰੋਂ। ਜੇ ਪਿੰਪਲ, ਐਕਨੇ ਦੇ ਜਾਂ ਤੁਹਾਡੇ ਪਿਗਮੈਂਟੇਸ਼ਨ ਨੇ, ਕੌਫੀ, ਬੇਸਨ ਦੋਨਾਂ ਚੀਜ਼ਾਂ ਨੇ ਤੁਹਾਡੇ ਫੇਸ ਤੋਂ ਬਿਲਕੁਲ ਰਿਮੂਵ ਕਰ ਦੇਣੇ ਆ ਤੇ ਰਿੰਕਲ ਵੀ ਸਾਥ ਸਾਥ ਰਿਮੂਵ ਹੋਣਗੇ। ਮਲਾਈ ਨੂੰ ਤਾਂ ਤੁਸੀਂ ਡੇਲੀ ਜੀ ਆਪਣੇ, ਜਿਨ੍ਹਾਂ ਦੀ ਡਰਾਈ ਸਕਿਨ ਆ ਨਾ, ਮਲਾਈ ਨੂੰ ਡੇਲੀ ਆਪਣੇ ਫੇਸ ਦੇ ਉੱਪਰ ਲਗਾਇਆ ਕਰੋ ਰਾਤ ਨੂੰ ਡੇਲੀ। ਜਿਨ੍ਹਾਂ ਦੀ ਆਇਲੀ ਸਕਿਨ ਆ, ਉਹ ਵੀ ਲਗਾ ਲੈਣ। ਥੋੜ੍ਹੀ ਮਲਾਈ ਲੈ ਕੇ ਆਪਣੇ ਹੱਥ ਦੇ ਉੱਪਰ ਹੀ ਡੇਲੀ ਰਾਤ ਨੂੰ, ਤੇ 2-3 ਡਰੋਪ ਤੁਸੀਂ ਲੈਮਨ ਦੀ ਐਡ ਕਰ ਲਓ। ਮਿਕਸ ਕਰਕੇ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਤੁਸੀਂ ਮਸਾਜ ਕਰਨੀ। ਮਸਾਜ ਕਰਨੀ ਹੈਗੀ ਉੱਪਰ ਨੂੰ, ਨੀਚੇ ਨੂੰ ਸਕਿਨ ਨੂੰ ਨਹੀਂ ਲੈ ਕੇ ਆਉਣਾ, ਉੱਪਰ ਨੂੰ ਲੈ ਕੇ ਜਾਣਾ ਹੈਗਾ ਸਕਿਨ ਨੂੰ, ਠੀਕ ਹੈ ਜੀ। ਮਸਾਜ ਕਰਨੀ ਹੈਗੀ ਡੇਲੀ ਤੁਸੀਂ ਰਾਤ ਨੂੰ, ਜਿਨ੍ਹਾਂ ਦੀ ਡਰਾਈਨੈਸ ਬਹੁਤ ਹੀ ਫੇਸ ਦੇ ਉੱਪਰ ਹੈ, ਖੁਰਦਰਾਪਨ ਆ ਗਿਆ ਹੈ। ਹੁਣ ਮੈਂ ਤੁਹਾਨੂੰ ਆਪਣੇ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ ਹੈ ਜੀ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਕਲੀਨ ਕਰਨਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਬੋਲਿਆ ਹੈਗਾ। ਹੁਣ ਥੋੜ੍ਹਾ ਮੌਸਮ ਚੇਂਜ ਹੋ ਗਿਆ ਨਾ, ਉਹਦੇ ਕਰਕੇ ਥੋੜ੍ਹੀ ਠੰਡ ਹੋਣੀ ਸਟਾਰਟ ਹੋ ਗਈ ਆ। ਸਾਡਾ ਫੇਸ ਵੀ ਥੋੜ੍ਹਾ ਨਾ ਡਰਾਈਨੈਸ ਬਹੁਤ ਹੋ ਗਈ ਸਾਡੇ ਫੇਸ ਦੇ ਉੱਪਰ। ਤੁਸੀਂ ਹੁਣ ਤੋਂ ਧਿਆਨ ਦਿਓ ਆਪਣੇ ਫੇਸ ਦਾ। ਐਵੇਂ ਚੰਗੀ ਤਰ੍ਹਾਂ ਪਹਿਲਾਂ ਅਸੀਂ ਮਸਾਜ ਕਰਾਂਗੇ, ਸਾਡਾ ਸਕਰਬ ਹੋ ਜਾਏਗਾ ਕੌਫੀ ਦੇ ਨਾਲ। 2-3 ਮਿੰਟ ਸਕਰਬ ਕਰਾਂਗੇ ਆਪਾਂ ਜੀ। ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ, ਮੈਂ ਆਪਣੇ ਹੈਂਡ ਤੇ ਕਰਕੇ ਦਿਖਾ ਰਹੀ ਹਾਂ। ਤੁਸੀਂ ਫੇਸ ਦੇ ਉੱਪਰ ਕਰਨਾ ਹੈਗਾ, ਬਹੁਤ ਵਧੀਆ ਰਿਜ਼ਲਟ ਆਵੇਗਾ। ਕੌਫੀ ਦਾ ਤਾਂ ਤੁਹਾਨੂੰ ਪਤਾ ਹੈ ਜੀ, ਪੀਣ ਦੇ ਨਾਲ ਨਾਲ ਸਾਡੇ ਫੇਸ ਨੂੰ ਬਹੁਤ ਹੀ ਵਾਈਟ ਕਰਦੀ ਤੇ ਦਾਗ ਧੱਬਿਆਂ ਨੂੰ ਵੀ ਰਿਮੂਵ ਕਰ ਦਿੰਦੀ ਹੈ ਕੌਫੀ। ਤਾਂ ਬੇਸਨ ਵੀ ਲਗਾਤਾਰ ਤੁਸੀਂ ਫੇਸ ਵਾਸ਼ ਕਰੋ ਬੇਸਨ ਦੇ ਨਾਲ। ਮੈਂ ਪਹਿਲਾਂ ਵੀਡੀਓ ਪਾਈ ਹੋਈ ਹੈ ਕਿ ਬੇਸਨ ਤੇ ਹਲਦੀ ਨਾਲ ਤੁਸੀਂ ਕੱਚਾ ਦੁੱਧ ਪਾ ਲਓ, ਜੋ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਉਹੀ ਪਾ ਲਓ, ਤਾਂ ਰਿਜ਼ਲਟ ਬਹੁਤ ਵਧੀਆ ਆਉਂਦਾ ਹੈ ਜੀ। ਸਕਿਨ ਦੇ ਟਾਈਪ ਤੁਸੀਂ ਪਾਣਾ ਹੈਗਾ। ਆਇਲੀ ਸਕਿਨ ਆ, ਤੁਸੀਂ ਪਾਣੀ ਵਿੱਚ ਵੀ ਕਰ ਸਕਦੇ ਜੇ ਬੇਸਨ ਨੂੰ ਤਾਂ ਹਲਦੀ ਨੂੰ। ਜ਼ਰੂਰੀ ਨਹੀਂ ਕਿ ਤੁਸੀਂ ਦੁੱਧ ਹੀ ਪਾਣਾ ਜਾਂ ਦਹੀਂ ਪਾਣਾ ਹੈਗਾ, ਪਾਣੀ ਵਿੱਚ ਜਾਂ ਰੋਜ਼ ਵਾਟਰ ਵੀ ਪਾ ਸਕਦੇ ਜੀ। ਵਿੰਟਰ ਦੇ ਵਿੱਚ ਬਹੁਤ ਹੀ ਸਕਿਨ ਸਾਡੀ ਡਰਾਈ ਹੋ ਜਾਂਦੀ ਹੈ। ਤੁਸੀਂ ਆਪਣਾ ਧਿਆਨ ਰੱਖਿਆ ਕਰੋ ਮੇਰੀਆਂ ਸਾਰੀਆਂ ਭੈਣਾਂ ਆਪਣੀ ਸਕਿਨ ਦਾ। ਫਿਰ ਡਰਾਈ ਸਕਿਨ ਦੇ ਜਿਵੇਂ ਤੁਸੀਂ ਕਿਸੇ ਫੰਕਸ਼ਨ ਤੇ ਜਾਓਗੇ ਤਾਂ ਮੇਕਅਪ ਕਰੋਗੇ, ਚੰਗਾ ਨਹੀਂ ਲੱਗਦਾ ਹੈਗਾ ਡਰਾਈ ਸਕਿਨ ਦੇ ਉੱਪਰ।
ਰੋਜ਼ ਰਾਤ ਨੂੰ ਤੁਸੀਂ, ਜਿਵੇਂ ਮੈਂ ਬੋਲਿਆ, ਮਲਾਈ ਦੀ ਮਸਾਜ ਕਰੋ ਜਾਂ ਕੋਕੋਨਟ ਆਇਲ, ਜਾਂ ਮੈਂ ਪਹਿਲਾਂ ਐਂਟੀ ਏਜਿੰਗ ਬਣਾਉਣੀ ਦੱਸੀ ਹੋਈ ਤੁਹਾਨੂੰ, ਉਹ ਵੀ ਤੁਸੀਂ ਮਸਾਜ ਕਰ ਸਕਦੇ ਹੋ। ਉਹਦੇ ਨਾਲ ਰਿੰਕਲ ਵੀ ਰਿਮੂਵ ਹੋਣਗੇ ਤੁਹਾਡੇ ਤੇ ਸਕਿਨ ਵੀ ਗਲੋ ਕਰੇਗੀ ਜੀ ਲਗਾਤਾਰ ਲਗਾਉਣ ਦੇ ਨਾਲ। ਇੱਕ ਵਾਰੀ ਲਗਾਉਣ ਨਾਲ ਕੁਝ ਨਹੀਂ ਹੁੰਦਾ, ਲਗਾਤਾਰ ਲਗਾਉਣਾ। ਜੋ ਵੀ ਤੁਸੀਂ ਪੈਕ ਲਗਾ ਰਹੇ, ਲਗਾਤਾਰ ਲਗਾਓ। ਵੀਕ ਦੇ ਵਿੱਚ ਦੋ ਤਿੰਨ ਵਾਰ ਤਾਂ ਲਗਾਓ ਹੀ, ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈਗਾ। ਐਵੇਂ ਅਸੀਂ ਸਕਰੱਬ ਕਰ ਲੈਣਾ ਹੈਗਾ ਪਹਿਲਾਂ, ਫਿਰ ਅਸੀਂ ਇਹਨੂੰ 15 ਮਿੰਟ ਵਾਸਤੇ ਛੱਡ ਦਾਂਗੇ ਜੀ। 15 ਮਿੰਟ ਲੱਗਾ ਰਹਿਣ ਦੇਵਾਂਗੇ ਐਵੇਂ, ਬਹੁਤ ਵਧੀਆ ਰਿਜ਼ਲਟ ਆਵੇਗਾ। ਤੁਸੀਂ ਖੁਦ ਲਗਾਓਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕੌਫੀ ਦਾ ਰਿਜ਼ਲਟ ਕਿਵੇਂ ਦਾ ਆਂਦਾ ਤੇ ਮਲਾਈ ਦਾ, ਤੇ ਬੇਸਨ ਅਸੀਂ ਐਡ ਕੀਤਾ ਹੋਇਆ ਆ। ਜੋ ਵੀ ਨਿਊ ਮੇਰੀ ਵੀਡੀਓ ਦੇਖਦਾ ਜੀ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਡੇਲੀ ਮੈਂ ਵੀਡੀਓ ਪਾਉਂਦੀ ਆ ਆਪਣੇ ਫੇਸ ਲਈ, ਜੋ ਵੀ ਸਾਡੀ ਪ੍ਰੋਬਲਮ ਹੈ ਫੇਸ ਦੇ ਉੱਪਰ। ਇੱਕ ਮੇਰੇ ਫਰੈਂਡ ਹੈ, ਉਹਨਾਂ ਨੇ ਮੈਸੇਜ ਕੀਤਾ ਸੀ ਵੀਡੀਓ ਵਿੱਚ ਕਿ ਅਸੀਂ ਮੇਕਅਪ ਨੂੰ ਕਿਵੇਂ ਉਤਾਰਨਾ ਹੈਗਾ। ਮੈਂ ਪਹਿਲਾਂ ਹੀ ਦੱਸਿਆ ਹੈਗਾ ਕਿ ਤੁਸੀਂ ਮੇਕਅਪ ਨੂੰ ਕੋਕੋਨਟ ਆਇਲ ਦੇ ਨਾਲ ਉਤਾਰ ਸਕਦੇ ਜੀ। ਜਦੋਂ ਵੀ ਕਿਤੇ ਆਉਂਦੇ, ਕੋਕੋਨਟ ਆਇਲ ਲਓ ਥੋੜ੍ਹਾ, ਚੰਗੀ ਤਰ੍ਹਾਂ ਮਸਾਜ ਕਰੋ ਆਪਣੇ ਫੇਸ ਤੇ, ਆਪਣੇ ਅੱਖਾਂ ਦੇ ਉੱਪਰ, ਜਿਵੇਂ ਮਸਕਾਰਾ, ਆਈਲਾਈਨਰ ਵਗੈਰਾ ਲਗਾਇਆ ਹੁੰਦਾ ਨਾ, ਆਈ ਸ਼ੈਡੋ, ਉਹ ਸਾਰਾ ਰਿਮੂਵ ਹੋ ਜਾਂਦਾ ਆ। ਚੰਗੀ ਤਰ੍ਹਾਂ ਤੁਸੀਂ ਦੋ ਤਿੰਨ ਵਾਰ ਥੋੜ੍ਹਾ ਥੋੜ੍ਹਾ ਹੱਥ ਤੇ ਲੈ ਕੇ ਇਹਨੂੰ ਕਰੋ ਤੇ ਚੰਗੀ ਤਰ੍ਹਾਂ ਰਿਮੂਵ ਕਰ ਲਓ, ਫਿਰ ਹੀ ਤੁਸੀਂ ਫੇਸ ਵਾਸ਼ ਕਰਿਆ ਕਰੋ। ਤੁਸੀਂ ਕਿਤੇ ਮੇਕਅਪ ਕੀਤਾ ਹੋਇਆ ਤਾਂ ਆਉਂਦਿਆਂ ਹੀ ਤੁਸੀਂ ਫੇਸ ਵਾਸ਼ ਨਹੀਂ ਕਰਨਾ, ਪਹਿਲਾਂ ਮੇਕਅਪ ਨੂੰ ਉਤਾਰਨਾ ਹੈਗਾ ਵਾ, ਫਿਰ ਹੀ ਤੁਸੀਂ ਫੇਸ ਵਾਸ਼ ਕਰਨਾ ਹੈਗਾ। ਦੋ ਵਾਰ ਫਿਰ ਵੀ ਫੇਸ ਵਾਸ਼ ਕਰੋ, ਚੰਗੀ ਤਰ੍ਹਾਂ ਨਿਕਲ ਜਾਵੇਗਾ ਮੇਕਅਪ ਤੁਹਾਡਾ। ਪਹਿਲਾਂ ਕੋਕੋਨਟ ਆਇਲ ਦੇ ਨਾਲ ਉਤਾਰਨਾ ਹੈਗਾ, ਬਿਲਕੁਲ ਰਿਮੂਵ ਹੋ ਜਾਂਦਾ ਆ ਮੇਕਅਪ ਸਾਰਾ। ਇਹਨੂੰ ਤੁਸੀਂ 15 ਮਿੰਟ ਲਗਾ ਕੇ ਰੱਖੋ। 15 ਮਿੰਟ ਤੋਂ ਬਾਅਦ ਤੁਸੀਂ ਥੋੜ੍ਹਾ ਹੱਥਾਂ ਨੂੰ, ਜਿਵੇਂ ਡਰਾਈ ਹੋ ਗਿਆ, ਹੱਥਾਂ ਨੂੰ ਗਿੱਲਾ ਕਰਕੇ, ਆਪਣੇ ਫੇਸ ਨੂੰ ਗਿੱਲਾ ਕਰਕੇ ਤੇ 2 ਮਿੰਟ ਦੀ ਸੌਫਟ ਹੱਥ ਨਾਲ ਮਸਾਜ ਦੇ ਕੇ ਉਤਾਰ ਦਿਓ। ਸੌਫਟ ਹੱਥ ਨਾਲ ਦੇਣੀ ਹੈਗੀ ਮਸਾਜ ਤੁਸੀਂ, ਰਗੜਾ ਰਗੜੀ ਨਹੀਂ ਕਰਨੀ ਹੈਗੀ ਕਿ ਅਸੀਂ ਰਗੜ ਕੇ ਆਪਣੀ ਸਕਿਨ ਨੂੰ ਜ਼ਿਆਦਾ ਗਲੋ ਆ ਜਾਏਗਾ। ਰਗੜਨ ਨਾਲ ਕੋਈ ਸਕਿਨ ਸਾਡੀ ਸਹੀ ਨਹੀਂ ਹੁੰਦੀ, ਖਰਾਬ ਹੀ ਹੁੰਦੀ, ਨੁਕਸਾਨ ਮਿਲਦਾ ਸਾਡੀ ਸਕਿਨ ਨੂੰ। ਤੇ ਤੁਸੀਂ 15 ਮਿੰਟ ਲਗਾ ਕੇ ਸੌਫਟ ਹੱਥ ਨਾਲ ਇਹਨੂੰ ਵਾਸ਼ ਕਰ ਲਓ ਠੰਡੇ ਪਾਣੀ ਨਾਲ। ਸ਼ਾਮ ਨੂੰ ਲਗਾਇਓ ਤੁਸੀਂ, ਸ਼ਾਮ ਨੂੰ ਹੀ ਪੈਕ ਲਗਾਇਆ ਕਰੋ ਜੀ ਤੁਸੀਂ ਫ੍ਰੀ ਹੋ ਕੇ। ਦਿਨੇ ਨਾ ਪੈਕ ਲਗਾਇਆ ਕਰੋ, ਸ਼ਾਮ ਨੂੰ ਲਗਾਇਆ ਕਰੋ, ਰਿਜ਼ਲਟ ਵਧੀਆ ਆਉਂਦਾ ਹੈਗਾ। ਤੁਹਾਡੇ ਦਾਗ ਧੱਬੇ ਵੀ ਰਿਮੂਵ ਹੋਣਗੇ, ਡਰਾਈਨੈਸ ਵੀ ਦੂਰ ਹੋਵੇਗੀ। ਬਾਅਦ ਵਿੱਚ ਵਾਸ਼ ਕਰਨ ਤੋਂ ਬਾਅਦ ਤੁਸੀਂ ਕੋਕੋਨਟ ਆਇਲ ਦੀ 2 ਮਿੰਟ ਦੀ ਮਸਾਜ ਦੇ ਦਿਓ ਉੱਪਰ ਨੂੰ ਸਕਿਨ ਕਰਕੇ, ਨੀਚੇ ਨੂੰ ਖਿੱਚ ਕੇ ਨਹੀਂ ਆਉਣੀ। ਮੈਂ ਬਾਰ-ਬਾਰ ਆਪਣੀਆਂ ਭੈਣਾਂ ਨੂੰ ਤਾਂ ਬੋਲਦੀ ਕਿ ਤੁਸੀਂ ਸਮਝ ਜਾਓ ਕਿ ਅਸੀਂ ਨੀਚੇ ਨੂੰ ਸਕਿਨ ਨੂੰ ਖਿੱਚ ਕੇ ਨਹੀਂ ਲੈ ਕੇ ਆਉਣਾ, ਉੱਪਰ ਨੂੰ ਹੀ ਮਸਾਜ ਕਰਨੀ। ਜੇ ਤੁਹਾਨੂੰ ਨਹੀਂ ਪਤਾ ਹੈਗਾ, ਤੁਸੀਂ ਕੋਈ ਵੀਡੀਓ ਦੇਖ ਲਓ ਜੀ ਕਿ ਮਸਾਜ ਅਸੀਂ ਕਿਵੇਂ ਕਰਨੀ ਹੈਗੀ, ਉੱਥੋਂ ਤੁਹਾਨੂੰ ਪਤਾ ਚੱਲ ਜਾਵੇਗਾ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰਨ ਮੇਰੀਆਂ ਭੈਣਾਂ। Thank you ਜੀ ਸਭੀ ਕੋ।